ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਪਾਸਤਾ। ਤੇ ਇੱਥੇ ਮੈਂ ਇੱਕ ਕੱਪ ਪਾਸਤਾ ਲਿਆ ਸੀ। ਪਾਸਤਾ ਲਿਆ ਸੀ ਆਪਾਂ ਸਪਰਿੰਗ ਵਾਲਾ। ਤੇ ਪਾਸਤੇ ਨੂੰ ਬਣਾ ਕੇ ਹੁਣ ਆਪਾਂ ਤਿਆਰ ਕਰਾਂਗੇ। ਪਾਸਤੇ ਨੂੰ ਬਣਾਵਾਂਗੇ ਆਪਾਂ ਕੂਕੱਰ ਦੇ ਵਿੱਚ। ਤੇ ਕੂਕੱਰ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਪਾ ਕੇ ਇਹਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਥੋੜਾ ਜਿਹਾ ਜੀਰੇ ਨੂੰ ਤੜਕ ਲਵਾਂਗੇ। ਤੜਕਿਆ ਗਿਆ, ਇੱਥੇ ਪਾ ਦੇਵਾਂਗੇ ਬਰੀਕ ਕੱਟਿਆ ਹੋਇਆ ਅਦਰਕ ਤੇ ਲਸਣ। ਦੋ ਮਿੰਟ ਵਾਸਤੇ ਆਪਾਂ ਇਹਨੂੰ ਭੁੰਨਾਂਗੇ। ਹੁਣ ਇੱਥੇ ਲੰਬੇ ਪਿਆਜ਼ ਕੱਟੇ ਸੀ, ਪਿਆਜ਼ ਪਾ ਦਿੰਨੇ। ਬਰੀਕ ਕੱਟੀ ਹੋਈਆਂ ਗਾਜਰਾਂ, ਦੋ ਇੱਥੇ ਹਰੀਆਂ ਮਿਰਚਾਂ ਨੂੰ ਬਰੀਕ ਕੱਟ ਲਿਆ ਸੀ। ਇੱਥੇ ਮੈਂ ਦੋ ਟਮਾਟਰ ਬਰੀਕ ਕੱਟ ਲਏ ਸੀ, ਟਮਾਟਰਾਂ ਨੂੰ ਪਾ ਦੇਵਾਂਗੇ। ਤੇ ਹੁਣ ਅਸੀਂ ਪਾਵਾਂਗੇ ਇੱਥੇ ਵਿੱਚ ਥੋੜਾ ਜਿਹਾ ਅੱਧਾ ਚਮਚਾ ਨਮਕ ਦਾ, ਹਲਦੀ ਪਾਊਡਰ, ਕਾਲੀ ਮਿਰਚ ਪਾਊਡਰ। ਇੱਥੇ ਪਾ ਦੇਵਾਂਗੇ ਆਪਾਂ ਲਾਲ ਚਿੱਲੀ। ਤੇ ਇੱਥੇ ਲਿਆ ਸੀ ਮੈਂ ਮੈਗੀ ਮਸਾਲਾ, ਇੱਕ ਪੈਕੇਟ ਆਪਾਂ ਮੈਗੀ ਮਸਾਲਾ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ। ਦੋ ਚਮਚੇ ਪਾਣੀ ਪਾ ਦੇਵਾਂਗੇ, ਮਸਾਲਾ ਪੱਲੇ ਨਾ ਲੱਗੇ ਜੀ। ਹੁਣ ਅਸੀਂ ਪਾ ਦੇਵਾਂਗੇ ਪਾਸਤਾ। ਤੇ ਇੱਥੇ ਮੈਂ ਬਰੀਕ ਕੱਟੀ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਪਾ ਦੇਵਾਂਗੇ। ਪਾਸਤਾ ਪਾ ਕੇ ਮਸਾਲੇ ਦੇ ਨਾਲ ਮਿਕਸ ਕਰ ਦੇਵਾਂਗੇ। ਦੋ ਕੱਪ ਆਪਾਂ ਪਾਣੀ ਦੇ ਪਾ ਦੇਵਾਂਗੇ। ਇੱਕ ਕੱਪ ਆਪਾਂ ਲਿਆ ਸੀ ਪਾਸਤੇ ਦਾ ਤੇ ਦੋ ਕੱਪ ਪਾਣੀ ਪਾ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਕੂਕੱਰ ਦਾ ਢੱਕਣ ਲਾ ਦੇਵਾਂਗੇ ਤੇ ਦੋ ਵਿਸਲਾਂ ਆਉਣ ਦੇਵਾਂਗੇ। ਦੋ ਵਿਸਲਾਂ ਆ ਗਈਆਂ ਸੀ ਤੇ ਹੁਣ ਆਪਾਂ ਕੂਕੱਰ ਨੂੰ ਖੋਲ ਦੇਵਾਂਗੇ। ਪਾਸਤਾ ਬਣ ਕੇ ਦੋ ਵਿਸਲਾਂ 'ਚ ਤਿਆਰ, ਤੁਸੀਂ ਪਾਸਤਾ ਦੇਖ ਸਕਦੇ। ਬਹੁਤ ਜਲਦੀ ਕੂਕੱਰ ਵਿੱਚ ਪਾਸਤਾ ਬਣ ਕੇ ਤਿਆਰ ਹੁੰਦਾ ਆ। ਪਾਸਤੇ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਮੇਰੇ ਕੂਕੱਰ 'ਚ ਪਾਸਤਾ ਬਣਾਉਣਾ ਪਸੰਦ ਆਇਆ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਤੁਸੀਂ ਪੂਰੀ ਐਂਡ ਤੱਕ ਦੇਖਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।